ਜੇ ਗੱਲ ਕਰੀਏ, ਐਗਜ਼ਾਮ ਤੁਹਾਡਾ ਬਹੁਤ ਪਹਿਲਾਂ ਹੋ ਗਿਆ ਸੀਗਾ, ਅੱਜ ਰਿਜ਼ਲਟ ਲੈਣ ਆਏ ਸੀਗੇ, ਕਿਵੇਂ ਲੱਗਿਆ ਰਿਜ਼ਲਟ?
ਜੀ, ਮੈਂ ਬਹੁਤ ਜ਼ਿਆਦਾ ਨਰਵਸ ਸੀਗੀ, ਖੁਸ਼ ਵੀ ਸੀਗੀ, ਬਟ ਇੱਕ ਹੁੰਦਾ ਨਾ ਕਿ ਰਿਜ਼ਲਟ ਤੋਂ ਪਹਿਲਾਂ ਇੱਕ ਉਹ ਦਿਲ ਧੱਕ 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 ਕਰਦਾ, ਉਹ ਚੀਜ਼ ਹੋ ਰਹੀ ਸੀ। ਜਦੋਂ ਫਿਲਮ ਚੱਲੀ, ਵਿੱਚ ਹੂਟਿੰਗਸ ਹੋ ਰਹੀ ਸੀ, ਕਲੈਪਿੰਗਸ ਹੋ ਰਹੀ ਸੀ, ਤਾਂ ਹੌਸਲਾ ਵੱਧਦਾ ਗਿਆ ਤੇ ਐਂਡ ਵਿੱਚ ਸਾਰੇ ਇਮੋਸ਼ਨਲ ਵੀ ਹੋਏ। ਤਾਂ ਮੈਂ ਸਾਰਿਆਂ ਨੂੰ ਬਸ thank you ਕਰਦੀ ਹਾਂ ਕਿ ਸਭ ਨੇ ਮੇਰਾ ਕੰਮ ਪਸੰਦ ਕੀਤਾ, ਸਾਡੀ ਫਿਲਮ ਨੂੰ ਪਸੰਦ ਕੀਤਾ ਤੇ ਮੈਨੂੰ ਉਮੀਦ ਹੈ ਕਿ ਦਰਸ਼ਕਾਂ ਨੂੰ ਵੀ ਬਹੁਤ ਵਧੀਆ ਲੱਗੇਗੀ।
ਸਕੂਲ ਵਾਲਾ ਰਿਜ਼ਲਟ ਜ਼ਿਆਦਾ ਤੰਗ ਕਰਦਾ ਸੀ ਕਿ ਇਸ ਰਿਜ਼ਲਟ ਨੇ ਜ਼ਿਆਦਾ ਡਰਾਇਆ ਹੋਇਆ ਸੀਗਾ?
ਜੀ ਬਿਲਕੁਲ, ਆਬਵੀਅਸਲੀ ਡਰੇ ਆਪਾਂ ਸਾਰੇ ਹੋਏ ਸੀਗੇ। ਕਿਤੇ ਨਾ ਕਿਤੇ ਇੱਕ ਰਿਸਪੌਂਸਿਬਿਲਿਟੀ ਵੱਧ ਜਾਂਦੀ ਹੈ ਜਦੋਂ ਪਾਰਟ 1 ਇੰਨਾ ਸੁਪਰ ਡੂਪਰ ਹਿੱਟ ਹੋਇਆ ਹੋਵੇ, ਬਟ ਮੈਨੂੰ ਉਮੀਦ ਹੈ ਕਿ ਸਾਰਿਆਂ ਨੂੰ ਬਹੁਤ ਵਧੀਆ ਲੱਗੇਗੀ।
ਤੁਸੀਂ ਇਸ ਚੈਲੰਜ ਨੂੰ ਕਿਵੇਂ ਲਿਆ, ਕੀ ਕੀ ਚੈਲੰਜਸ ਰਹੇ, ਦਰਸ਼ਕਾਂ ਦੇ ਨਾਲ ਸਾਂਝੇ ਕਰੋ।
ਜੀ ਬਿਲਕੁਲ, ਕਿਉਂਕਿ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਮੋਢਿਆਂ ਤੇ ਭਾਰ ਬਹੁਤ ਜ਼ਿਆਦਾ ਸੀਗਾ ਕਿਉਂਕਿ ਪਾਰਟ 1 ਇੰਨਾ ਸੁਪਰ ਡੂਪਰ ਹਿੱਟ ਗਿਆ ਸੀ, ਬਟ ਜਿਹੜੇ ਸਾਡੇ ਰਾਈਟਰ ਐਂਡ ਡਾਇਰੈਕਟਰ ਮੋਹਿਤ ਬਨਵੈਤ ਜੀ, ਉਹਨਾਂ ਦੇ ਦਿਮਾਗ 'ਚ ਸ਼ੁਰੂ ਤੋਂ ਹੀ ਸੀਗਾ ਕਿ ਅਗਰ ਆਪਾਂ ਕੁਝ ਕਰਾਂਗੇ ਤਾਂ ਵੱਡਾ ਹੀ ਕਰਾਂਗੇ, ਸੀਕੁਅਲ ਨੂੰ ਵੱਡਾ ਹੀ ਬਣਾਵਾਂਗੇ। ਸੋ ਇਸੇ ਕਰਕੇ ਆਪਾਂ ਬਹੁਤ ਸਾਰੇ ਸਿਨੇਮੈਟਿਕਲੀ ਚੀਜ਼ਾਂ ਨੂੰ ਐਡ ਔਨ ਕੀਤਾ, ਪੋਲੀਟੀਕਲ ਡਰਾਮਾ ਐਡ ਕੀਤਾ ਤੇ ਹਾਰਰ ਚੰਕ ਵੀ ਐਡ ਕੀਤਾ।
ਸਤਿ ਸ਼੍ਰੀ ਅਕਾਲ ਜੀ, scroll punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਜਸਪ੍ਰੀਤ ਜੱਸ। ਨੀ ਮੈਂ ਸੱਸ ਕੁੱਟਣੀ 2 7 ਜੂਨ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ। ਅੱਜ ਪ੍ਰੀਮੀਅਰ ਦੇ ਉੱਤੇ ਆਏ ਸੀਗੇ, ਦਰਸ਼ਕਾਂ ਦੇ ਵਿੱਚ ਬਹੁਤ ਪਿਆਰ ਦਿੱਤਾ ਜਾ ਰਿਹਾ ਫਿਲਮ ਨੂੰ। ਸਾਡੇ ਨਾਲ ਫਿਲਮ ਦੇ ਮੇਨ ਲੀਡ ਜਿਹੜੀ ਗੱਲ ਕਰੀਏ Tanvi Nagi ਜੀ ਜੁੜੇ ਹੋਏ ਨੇ। ਮੈਂ ਸਵਾਗਤ ਹੈ scroll punjab ਦੇ ਉੱਤੇ।
Thank you ਜੀ।
ਸਭ ਤੋਂ ਪਹਿਲਾਂ ਕੰਪਲੀਮੈਂਟ ਮੈਮ, ਬਹੁਤ ਸੋਹਣੇ ਲੱਗ ਰਹੇ ਹੋ।
Thank you so much.
Ma'am, ਜੇ ਗੱਲ ਕਰੀਏ, ਐਗਜ਼ਾਮ ਤੁਹਾਡਾ ਬਹੁਤ ਪਹਿਲਾਂ ਹੋ ਗਿਆ ਸੀਗਾ, ਅੱਜ ਰਿਜ਼ਲਟ ਲੈਣ ਆਏ ਸੀਗੇ, ਕਿਵੇਂ ਲੱਗਿਆ ਰਿਜ਼ਲਟ?
ਜੀ, ਮੈਂ ਬਹੁਤ ਜ਼ਿਆਦਾ ਨਰਵਸ ਸੀਗੀ, ਖੁਸ਼ ਵੀ ਸੀਗੀ, ਬਟ ਇੱਕ ਹੁੰਦਾ ਨਾ ਕਿ ਰਿਜ਼ਲਟ ਤੋਂ ਪਹਿਲਾਂ ਇੱਕ ਉਹ ਦਿਲ ਧੱਕ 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 ਕਰਦਾ, ਉਹ ਚੀਜ਼ ਹੋ ਰਹੀ ਸੀ। ਬਟ ਜਦੋਂ ਫਿਲਮ ਚੱਲੀ, ਵਿੱਚ ਹੂਟਿੰਗਸ ਹੋ ਰਹੀ ਸੀ, ਕਲੈਪਿੰਗਸ ਹੋ ਰਹੀ ਸੀ, ਤਾਂ ਹੌਸਲਾ ਵੱਧਦਾ ਗਿਆ ਤੇ ਐਂਡ ਵਿੱਚ ਸਾਰੇ ਇਮੋਸ਼ਨਲ ਵੀ ਹੋਏ। ਤਾਂ ਮੈਂ ਸਾਰਿਆਂ ਨੂੰ ਬਸ thank you ਕਰਦੀ ਹਾਂ ਕਿ ਸਭ ਨੇ ਮੇਰਾ ਕੰਮ ਪਸੰਦ ਕੀਤਾ, ਸਾਡੀ ਫਿਲਮ ਨੂੰ ਪਸੰਦ ਕੀਤਾ ਤੇ ਮੈਨੂੰ ਉਮੀਦ ਹੈ ਕਿ ਦਰਸ਼ਕਾਂ ਨੂੰ ਵੀ ਬਹੁਤ ਵਧੀਆ ਲੱਗੇਗੀ ਫਿਲਮ।
ਸਕੂਲ ਵਾਲਾ ਰਿਜ਼ਲਟ ਜ਼ਿਆਦਾ ਤੰਗ ਕਰਦਾ ਸੀ ਕਿ ਇਸ ਰਿਜ਼ਲਟ ਨੇ ਜ਼ਿਆਦਾ ਡਰਾਇਆ ਹੋਇਆ ਸੀਗਾ?
ਜੀ ਬਿਲਕੁਲ, ਆਬਵੀਅਸਲੀ ਡਰੇ ਆਪਾਂ ਸਾਰੇ ਹੋਏ ਸੀਗੇ। ਕਿਤੇ ਨਾ ਕਿਤੇ ਇੱਕ ਰਿਸਪੌਂਸਿਬਿਲਿਟੀ ਵੱਧ ਜਾਂਦੀ ਹੈ ਜਦੋਂ ਪਾਰਟ 1 ਇੰਨਾ ਸੁਪਰ ਡੂਪਰ ਹਿੱਟ ਹੋਇਆ ਹੋਵੇ, ਬਟ ਮੈਨੂੰ ਉਮੀਦ ਹੈ ਕਿ ਸਾਰਿਆਂ ਨੂੰ ਬਹੁਤ ਵਧੀਆ ਲੱਗੇਗੀ ਫਿਲਮ। ਪਹਿਲੇ ਮੈਨੂੰ ਇਹ ਦੱਸੋ, ਤੁਹਾਨੂੰ ਕਿਵੇਂ ਦੀ ਲੱਗੀ ਫਿਲਮ?
ਅਸੀਂ ਦਰਸ਼ਕਾਂ ਦੇ ਨਾਲ ਵੀ ਗੱਲ ਕੀਤੀ, ਅਸੀਂ ਆਪਣਾ ਰਿਵਿਊ ਵੀ ਦਵਾਂਗੇ, ਦਰਸ਼ਕਾਂ ਦੇ ਰਿਵਿਊ ਵੀ ਦੇ ਰਹੇ ਨੇ ਕਿ ਨੀ ਮੈਂ ਸੱਸ ਕੁੱਟਣੀ ਦੇ ਨਾਲੋਂ ਪਲੱਸ ਦੇ ਰਹੇ ਨੇ ਦਰਸ਼ਕ ਇਸ ਫਿਲਮ ਨੂੰ, ਤੇ ਇਹ ਵੀ ਇੱਕ ਚੈਲੰਜ ਸੀਗਾ। ਤੁਸੀਂ ਇਸ ਚੈਲੰਜ ਨੂੰ ਕਿਵੇਂ ਲਿਆ, ਕੀ ਕੀ ਚੈਲੰਜਸ ਰਹੇ, ਦਰਸ਼ਕਾਂ ਦੇ ਨਾਲ ਸਾਂਝੇ ਕਰੋ।
ਜੀ ਬਿਲਕੁਲ, ਕਿਉਂਕਿ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਮੋਢਿਆਂ ਤੇ ਭਾਰ ਬਹੁਤ ਜ਼ਿਆਦਾ ਸੀਗਾ ਕਿਉਂਕਿ ਪਾਰਟ 1 ਇੰਨਾ ਸੁਪਰ ਡੂਪਰ ਹਿੱਟ ਗਿਆ ਸੀ, ਬਟ ਜਿਹੜੇ ਸਾਡੇ ਰਾਈਟਰ ਐਂਡ ਡਾਇਰੈਕਟਰ ਮੋਹਿਤ ਬਨਵੈਤ ਜੀ, ਉਹਨਾਂ ਦੇ ਦਿਮਾਗ 'ਚ ਸ਼ੁਰੂ ਤੋਂ ਹੀ ਸੀਗਾ ਕਿ ਅਗਰ ਆਪਾਂ ਕੁਝ ਕਰਾਂਗੇ ਤਾਂ ਵੱਡਾ ਹੀ ਕਰਾਂਗੇ, ਸੀਕੁਅਲ ਨੂੰ ਵੱਡਾ ਹੀ ਬਣਾਵਾਂਗੇ। ਸੋ ਇਸੇ ਕਰਕੇ ਆਪਾਂ ਬਹੁਤ ਸਾਰੇ ਸਿਨੇਮੈਟਿਕਲੀ ਚੀਜ਼ਾਂ ਨੂੰ ਐਡ ਔਨ ਕੀਤਾ, ਪੋਲੀਟੀਕਲ ਡਰਾਮਾ ਐਡ ਕੀਤਾ ਤੇ ਹਾਰਰ ਚੰਕ ਵੀ ਐਡ ਕੀਤਾ।
ਨੂੰ ਮੈਂ ਨੂੰਹ ਸੱਸ ਦੀ ਲੜਾਈ ਦੇਖੀ ਤੁਸੀਂ, ਮੋਹਿਤ ਬਨਵੈਤ ਜੀ ਦੀ ਗੱਲ ਕੀਤੀ, ਉਹਨਾਂ ਦੇ ਨਾਲ ਤੁਹਾਡਾ ਵਿਆਹ ਵੀ ਹੋਇਆ, ਤੁਹਾਡੇ ਹਸਬੈਂਡ ਨੇ, ਘਰ ਦੇ ਵਿੱਚ ਤਾਂ ਨਹੀਂ ਇਹੋ ਜਿਹਾ ਮਾਹੌਲ ਹੈਗਾ?
ਨਹੀਂ ਜੀ, ਬਿਲਕੁਲ ਵੀ ਨਹੀਂ, thank God.
ਤੇ ਹੋਰ ਕੋਈ ਮੈਮ ਜਿਹੜੀ ਖਾਸ ਅਪੀਲ ਦਰਸ਼ਕਾਂ ਨੂੰ ਕਰਨੀ ਚਾਹੋ?
ਜੀ, ਬਸ ਇਹੀ ਕਹੂੰਗੀ, ਬੜੇ ਦਿਲ ਨਾਲ, ਬੜੀ ਮਿਹਨਤ ਨਾਲ ਅਸੀਂ ਫਿਲਮ ਬਣਾਈ ਹੈ ਤੇ ਸਾਰਿਆਂ ਨੂੰ ਬਹੁਤ ਪਸੰਦ ਆ ਰਹੀ ਹੈ। 7 ਜੂਨ ਨੂੰ ਸਾਡੀ ਫਿਲਮ ਆ ਰਹੀ ਹੈ ਨੀ ਮੈਂ ਸੱਸ ਕੁੱਟਣੀ 2। ਸਾਰੇ ਜਣੇ ਜਾਓ ਥੀਏਟਰਸ ਵਿੱਚ, ਸੱਸਾਂ ਤੇ ਨੂੰਹਾਂ ਇਕੱਠੀਆਂ ਜਾਓ ਐਂਡ ਪੂਰੀ ਫੈਮਿਲੀ ਨੂੰ ਨਾਲ ਲੈ ਕੇ ਜਾਓ ਤੇ ਅਸੀਂ ਤੁਹਾਨੂੰ ਬਿਲਕੁਲ ਵੀ ਨਿਰਾਸ਼ ਨਹੀਂ ਕਰਾਂਗੇ।
ਜੀ, ਬਹੁਤ ਬਹੁਤ ਧੰਨਵਾਦ ਮੈਮ ਤੇ ਬੈਸਟ ਆਫ ਲੱਕ ਤੁਹਾਡੀ ਫਿਊਚਰ ਦੇ ਲਈ।
Thank you so much.